ਇਹ ਲੋਕਾਂ ਦੀਆਂ ਸਮੱਸਿਆਵਾਂ, ਮੁਸ਼ਕਲਾਂ ਨੂੰ ਰਿਡਰੈਸ ਕਰਨ ਦਾ ਇੱਕ ਬਹੁਤ ਵਧੀਆ ਉੱਦਮ ਉਪਰਾਲਾ ਹੈ।
ਜਦੋਂ ਦਰਖਾਸਤੀ ਨੇ ਜਿਹੜੇ ਉਹ ਦਫ਼ਤਰ ਆਉਣਗੇ, ਤਾਂ ਜਦੋਂ ਉਹਨਾਂ ਨੂੰ ਸਾਰੇ ਅਫਸਰ ਹਾਜ਼ਰ ਮਿਲਣਗੇ ਤੇ ਉਹਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਦਰਖਾਸਤ ਦਾ ਨਿਪਟਾਰਾ ਕਰਨ ਦੇ ਵਿੱਚ ਵੀ ਤੇਜ਼ੀ ਆਏਗੀ।
ਜਿਹੜੇ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੇ, ਉਹਨਾਂ ਨੇ ਪੰਜਾਬ ਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਉਹ ਦਫ਼ਤਰ ਵਿੱਚ ਉਚੇਚੇ ਤੌਰ ਤੇ ਬੈਠਣ ਦੀ ਕਿਰਪਾਲਤਾ ਕਰਨ।
ਇਹ ਇਸ ਬਾਰੇ ਮਾਨਯੋਗ ਡੀਜੀ ਪੰਜਾਬ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹੈ ਕਿ ਪੁਲਿਸ ਦੇ ਸਾਰੇ ਅਫਸਰਸ ਜਿਹੜੇ ਵੱਖ-ਵੱਖ ਲੈਵਲਸ 'ਤੇ ਤਾਇਨਾਤ ਹੈਗੇ ਨੇ, ਉਹ ਗਿਆਰਾਂ ਤੋਂ ਇੱਕ ਵਜੇ ਤੱਕ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣਗੇ ਔਰ ਜਨਤਾ ਦੀਆਂ ਸ਼ਿਕਾਇਤਾਂ ਸੁਣਨਗੇ। ਇਹ ਲੋਕਾਂ ਦੀਆਂ ਸਮੱਸਿਆਵਾਂ, ਮੁਸ਼ਕਲਾਂ ਨੂੰ ਰਿਡਰੈਸ ਕਰਨ ਦਾ ਇੱਕ ਬਹੁਤ ਵਧੀਆ ਉੱਦਮ ਉਪਰਾਲਾ ਹੈ, ਜੋ ਕਿ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ 'ਤੇ ਪੰਜਾਬ ਪੁਲਿਸ ਵੱਲੋਂ ਲਾਂਚ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਵੈਸੇ ਤਾਂ ਪੰਜਾਬ ਪੁਲਿਸ ਵੱਲੋਂ ਲਗਾਤਾਰ ਦਫ਼ਤਰਾਂ ਦੇ ਵਿੱਚ ਅਫਸਰਾਂ ਵੱਲੋਂ ਬੈਠ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਂਦੀਆਂ ਸੀਗੀਆਂ, ਲੇਕਿਨ ਕਈ ਵਾਰੀ ਅਫਸਰਾਂ ਦੇ ਸਪੈਸੀਫਿਕ ਆਵਰਸ ਦੇ ਦੌਰਾਨ ਅੱਗੇ ਪਿੱਛੇ ਹੋ ਜਾਣ ਕਰਕੇ, ਕਿਸੇ ਕ੍ਰਾਈਮ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਹੁਣ ਇਹ ਗੱਲ ਨਿਯਤ ਕਰ ਦਿੱਤੀ ਗਈ ਹੈ ਕਿ ਇਹਨਾਂ ਦੋ ਘੰਟਿਆਂ ਦੇ ਦੌਰਾਨ ਸਾਰੇ ਅਫਸਰ, ਚਾਹੇ ਥਾਣਾ ਲੈਵਲ ਹੋਵੇ, ਸਬ ਡਿਵੀਜ਼ਨਲ ਲੈਵਲ ਹੋਵੇ, ਡਿਸਟ੍ਰਿਕਟ ਲੈਵਲ ਹੋਵੇ, ਰੇਂਜ ਲੈਵਲ ਹੋਵੇ, ਅਫਸਰ ਮੌਜੂਦ ਹੋਣਗੇ ਔਰ ਲੋਕਾਂ ਨੂੰ ਮਿਲਣਗੇ।
ਸਰ, ਤੁਹਾਡੇ ਕੋਲੇ ਤਿੰਨਾਂ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਹੈ, ਦੂਜੇ ਜ਼ਿਲ੍ਹਿਆਂ ਦੇ ਵਿੱਚ ਕਿਵੇਂ ਦੇਖਦੇ ਹੋ, ਸਾਰੇ ਤਮਾਮ ਜ਼ਿਲ੍ਹਿਆਂ ਦੇ ਵਿੱਚ?
ਹਾਂਜੀ, ਇਹ ਇੰਸਟਰਕਸ਼ਨਾਂ ਦੀ ਪਾਲਣਾ ਇਨ ਬਿਨ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਫਰੀਦਕੋਟ ਰੇਂਜ ਦੇ ਕੀਤੀ ਜਾਏਗੀ। ਔਰ ਇਹ ਮੈਨੂੰ ਇਹ ਗੱਲ ਦੱਸਣ ਲੱਗਿਆਂ ਖੁਸ਼ੀ ਹੁੰਦੀ ਹੈ ਕਿ ਇਸ ਤੋਂ ਪਹਿਲਾਂ ਵੀ ਸਾਡੇ ਸਾਰੇ ਅਫਸਰ ਲੋਕਾਂ ਲਈ ਪੂਰੀ ਤਰ੍ਹਾਂ ਐਕਸੈਸੀਬਲ ਸੀਗੇ ਔਰ ਅਸੀਂ ਕੋਸ਼ਿਸ਼ ਕਰਦੇ ਸੀਗੇ ਕਿ ਵੱਧ ਤੋਂ ਵੱਧ ਸਮਾਂ ਪਬਲਿਕ ਦੀਆਂ ਗਰੀਵੈਂਸਿਸ ਦੀ ਰਿਡਰੈਸਲ 'ਤੇ ਡਿਵੋਟ ਕੀਤਾ ਜਾਵੇ। ਔਰ ਕਾਫੀ ਹੱਦ ਤੱਕ ਇਸ ਸੰਬੰਧੀ ਸਾਨੂੰ ਜੋ ਰਿਪੋਰਟਾਂ, ਫੀਡਬੈਕ ਸੀਗੀ, ਉਹ ਇਹ ਸੀਗੀ ਕਿ ਪਬਲਿਕ ਦੀ ਸੈਟਿਸਫੈਕਸ਼ਨ ਲੈਵਲ ਕਾਫੀ ਅੱਛਾ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਮੈਂ ਇਹ ਗੱਲ ਦੱਸਣੀ ਰੈਲੇਵੈਂਟ ਸਮਝਦਾ ਹਾਂ ਕਿ ਇਹ ਦੋ ਘੰਟੇ ਤਾਂ ਉਹ ਅਰਸਾ ਹੈ ਜਿਸ ਦੌਰਾਨ ਪਬਲਿਕ ਦੇ ਹਰ ਵਿਅਕਤੀ ਨੂੰ ਮਿਲਣ ਵਾਸਤੇ ਅਫਸਰ ਵਿਸ਼ੇਸ਼ ਤੌਰ 'ਤੇ ਆਪਣੇ ਦਫ਼ਤਰਾਂ ਦੇ ਵਿੱਚ ਇਸੇ ਹੀ ਮਕਸਦ ਲਈ ਮੌਜੂਦ ਰਹਿਣਗੇ। ਇਸ ਤੋਂ ਇਲਾਵਾ ਵੀ ਜੇ ਕਿਸੇ ਵੀ ਸਮੇਂ ਕਿਸੇ ਦੀ ਕੋਈ ਸਮੱਸਿਆ ਹੈ ਤਾਂ ਪੁਲਿਸ ਨੂੰ ਐਕਸੈਸੀਬਲ ਲਗਾਤਾਰ ਬਣਾਇਆ ਜਾਏਗਾ ਔਰ ਲੋਕਾਂ ਨੂੰ ਪਰਸਨਲੀ ਮਿਲ ਕੇ ਥਰੂ ਫੋਨ ਜਾਂ ਕਿਸੇ ਵੀ ਹੋਰ ਜ਼ਰੀਏ ਦੇ ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਸਾਡੇ ਤੱਕ ਪਹੁੰਚਣਗੀਆਂ, ਅਸੀਂ ਉਹਨਾਂ ਦੀ ਪਹਿਲ ਦੇ ਆਧਾਰ 'ਤੇ ਰਿਡਰੈਸਲ ਕਰਨ ਵਾਸਤੇ ਪੂਰੀ ਤਰ੍ਹਾਂ ਨਾਲ ਕੋਸ਼ਿਸ਼ ਕਰਾਂਗੇ ਔਰ ਸੰਜੀਦਗੀ ਨਾਲ ਇਸ ਉਪਰਾਲੇ ਨੂੰ ਨੇਪਰੇ ਚਾੜਾਂਗੇ।
ਇਹਨਾਂ ਆਰਡਰ ਦੀ ਤਮੀਲ ਕਰਦੇ ਹੋਏ ਅਸੀਂ ਸਾਰੇ ਜਿਹੜਾ ਹੈਗਾ ਅਫਸਰ ਜਿਹੜੇ ਅੱਜ ਦਫ਼ਤਰ ਵਿਖੇ ਹਾਜ਼ਰ ਹਾਂ ਅਤੇ ਅਸੀਂ ਜਿਹੜਾ ਹੈਗਾ ਇਹ ਇਹਦੇ ਨਾਲ ਪੁਲਿਸ ਦੇ ਕੰਮਕਾਜ 'ਚ ਵੀ ਪੁਲਿਸ ਨੂੰ ਫਾਇਦਾ ਮਿਲੇਗਾ, ਕਿਉਂਕਿ ਜੇ ਜਦੋਂ ਦਰਖਾਸਤੀ ਨੇ ਜਿਹੜੇ ਉਹ ਦਫ਼ਤਰ ਆਉਣਗੇ ਤਾਂ ਜਦੋਂ ਉਹਨਾਂ ਨੂੰ ਸਾਰੇ ਅਫਸਰ ਹਾਜ਼ਰ ਮਿਲਣਗੇ ਅਤੇ ਉਹਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਦਰਖਾਸਤ ਦਾ ਨਿਪਟਾਰਾ ਕਰਨ ਦੇ ਵਿੱਚ ਵੀ ਤੇਜ਼ੀ ਆਏਗੀ।
ਸਰ, ਅੱਜ ਸ਼ਹੀਦੀ ਦਿਹਾੜਾ ਹੈ, ਛੁੱਟੀ, ਗਜ਼ਟਡ ਛੁੱਟੀ ਹੈ, ਉਸ ਦੇ ਬਾਵਜੂਦ ਸਾਰੇ ਅਫਸਰ ਬੈਠੇ ਆਪੋ ਆਪਣੇ ਦਫ਼ਤਰਾਂ 'ਚ।
ਉਹ ਨਹੀਂ, ਅਸੀਂ ਜਿਹੜਾ ਹੈਗਾ ਅਸੀਂ ਆਪਣੇ ਕੰਮ ਪ੍ਰਤੀ ਆਪ ਚਿੰਤਤ ਹੈਗੇ ਹਾਂ ਅਤੇ ਔਰ ਉਹਦੇ ਵਾਸਤੇ ਜਿਹੜਾ ਹੈਗਾ ਅੱਜ ਸਵੇਰੇ ਜਿਹੜਾ ਹੈਗਾ ਪੁਲਿਸ ਲਾਈਨ ਦੇ ਗੁਰਦੁਆਰੇ ਦੇ ਵਿੱਚ ਜਿਹੜਾ ਹੈਗਾ ਪਾਠ ਦੇ ਸਮਾਪਤੀ ਤੋਂ ਬਾਅਦ ਛਬੀਲ ਵੀ ਲਗਾਈ ਗਈ ਹੈ ਪੁਲਿਸ ਲਾਈਨ ਦੇ ਬਾਹਰ ਅਤੇ ਉੱਥੇ ਵੀ ਜਿਹੜੇ ਨੇ ਅਫਸਰ ਉੱਥੇ ਜਾ ਰਹੇ ਨੇ ਔਰ ਪਰਮਾਤਮਾ ਦੇ ਆਸ਼ੀਰਵਾਦ ਨਾਲ ਜਿਹੜਾ ਹੈਗਾ ਅੱਜ ਤੋਂ ਜਿਹੜਾ ਹੈਗਾ ਇਹ ਜਿਹੜਾ ਅਸੀਂ ਇਹ ਕੰਮਕਾਜ ਜਿਹੜਾ ਹੈਗਾ ਨਵੇਂ ਤਰੀਕੇ ਨਾਲ ਜਿਹੜਾ ਹੈਗਾ ਸਟਾਰਟ ਕਰਾਂਗੇ ਅਤੇ ਇਹਦੇ 'ਚ ਸਾਨੂੰ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਫਾਇਦਾ ਮਿਲੇਗਾ, ਕਿਉਂਕਿ ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਅਕਸਰ ਜਿਹੜੀ ਹੈਗੀ ਉਹ ਕਈ ਸੰਭਾਵਨਾਵਾਂ ਦੇ ਨਾਲ ਬੱਝੀ ਹੁੰਦੀ ਹੈ, ਜਿਵੇਂ ਕਿ ਪੁਲਿਸ ਅਫਸਰ ਨੂੰ ਕਈ ਵਾਰੀ ਅਚਨਚੇ ਅਚਨਚੇਤ ਤੌਰ 'ਤੇ ਕਿਸੇ ਮੀਟਿੰਗ 'ਚ ਜਾਣਾ ਪੈ ਜਾਂਦਾ, ਕਈ ਵਾਰੀ ਅਦਾਲਤ ਦੇ ਵਿੱਚ ਗਵਾਹੀ 'ਤੇ ਜਾਣਾ ਪੈ ਜਾਂਦਾ, ਜਾਂ ਕਿਸੇ law and order related problem ਵਾਸਤੇ ਉਸਨੂੰ ਆਪਣਾ ਦਫ਼ਤਰ ਛੱਡ ਕੇ ਜਿਹੜਾ ਹੈਗਾ ਬਾਹਰ ਫੀਲਡ 'ਚ ਜਾਣਾ ਪੈ ਜਾਂਦਾ। ਅਤੇ ਇਸ ਤਰੀਕੇ ਦੇ ਨਾਲ ਜਿਵੇਂ ਗਿਆਰਾਂ ਤੋਂ ਇੱਕ ਜੇਕਰ ਅਸੀਂ ਆਪਣੇ ਆਪ ਨੂੰ ਜਨਤਾ ਦੇ ਵਾਸਤੇ ਜਿਹੜਾ ਹੈਗਾ ਉਹਦੇ ਨਾਲ ਇੰਟਰੈਕਸ਼ਨ ਵਾਸਤੇ ਸਮਰਪਿਤ ਕਰਦੇ ਹਾਂ ਤਾਂ ਜ਼ਰੂਰ ਜਿਹੜਾ ਹੈਗਾ ਉਹਦੇ ਨਾਲ ਕਈ ਜਿਹੜੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੈਗਾ ਉਹ ਛੇਤੀ ਨਿਕਲੇਗਾ ਔਰ ਸਮੇਂ ਸਿਰ ਨਿਕਲ ਆਏਗਾ।
ਸਰ, ਅ, ਜਿਹੜੀ ਮੈਸੇਜ ਪਬਲਿਕ ਨੂੰ ਕੀ ਦਿਓਗੇ? ਕਿਉਂਕਿ ਕਈ ਵਾਰੀ ਸੋਚ ਉਹਨਾਂ ਦੀ ਹੋ ਜਾਂਦੀ ਵੀ ਗਿਆਰਾਂ ਤੋਂ ਇੱਕ ਹੀ ਬੈਠਣਗੇ ਅਫਸਰ ਤੇ ਅੱਗੇ ਪਿੱਛੇ ਵੀ ਆ ਜਾਣ।
ਨਹੀਂ, ਅਸੀਂ ਜਿਹੜਾ ਹੈਗਾ ਨੋਰਮਲ ਜਿਹੜਾ ਸਾਡਾ ਟਾਈਮ ਹੈਗਾ ਪੰਜਾਬ ਸਰਕਾਰ ਨੇ ਨੌ ਵਜੇ ਤੋਂ ਜਿਹੜਾ ਹੈਗਾ ਰੱਖਿਆ ਹੋਇਆ ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਅਫਸਰ ਤੁਹਾਨੂੰ ਅਵੇਲੇਬਲ ਮਿਲਣਗੇ ਦਫ਼ਤਰਾਂ ਦੇ ਵਿੱਚ, ਥਾਣਿਆਂ ਦੇ ਵਿੱਚ। ਤਾਂ ਇਹ ਜਿਹੜਾ ਗਿਆਰਾਂ ਤੋਂ ਇੱਕ ਦਾ ਟਾਈਮ ਹੈ, ਇਹਦੇ 'ਚ ਅਸੀਂ ਇਸ ਆਪਣੇ ਆਪ 'ਚ ਵੀ ਧਿਆਨ ਰੱਖਾਂਗੇ ਕਿ ਗਿਆਰਾਂ ਤੋਂ ਇੱਕ ਜਿਹੜਾ ਹੈਗਾ ਸਪੈਸੀਫਿਕਲੀ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਪੂਰਨ ਤੌਰ 'ਤੇ ਹੱਲ ਕਰਨ ਲਈ ਦਫ਼ਤਰਾਂ ਦੇ ਵਿੱਚ ਹਾਜ਼ਰ ਰਹੀਏ। ਇਸ ਤੋਂ ਇਲਾਵਾ ਜਿਹੜਾ ਸਾਡਾ ਨੋਰਮਲ ਟਾਈਮਿੰਗ ਹੈਗਾ ਉਹ ਦਫ਼ਤਰੀ ਟਾਈਮਿੰਗ ਹੈ ਜਿਹੜਾ ਸਵੇਰੇ ਨੌ ਤੋਂ ਸ਼ਾਮੀ ਪੰਜ ਵਜੇ ਤੱਕ, ਉਹ ਟਾਈਮ ਤਾਂ ਜਿਹੜਾ ਹੈਗਾ ਲਾਗੂ ਹੈ ਹੀ ਹੈ।
ਪਿੰਡਾਂ ਵਿੱਚ ਸਮਾਜ ਦੇ ਲੋਕਾਂ ਦੀਆਂ ਹਜ਼ਾਰਾਂ ਮੁਸ਼ਕਲਾਂ ਨੇ।
ਤੇ ਲੋਕ ਥਾਣੇ, ਤਹਿਸੀਲ, ਕਚਹਿਰੀ ਵਿੱਚ ਵੱਡੀ ਪੱਧਰ ਤੇ ਪਰੇਸ਼ਾਨ ਹੁੰਦੇ ਨੇ ਤੇ ਕਈ ਵਾਰੀ ਲੋਕ ਸਰਕਾਰੀ ਦਫ਼ਤਰਾਂ ਵਿੱਚ ਆਉਂਦੇ ਨੇ ਤੇ ਅਧਿਕਾਰੀ ਸਾਹਿਬਾਨ ਦਫ਼ਤਰ ਵਿੱਚ ਅਵੇਲੇਬਲ ਨਹੀਂ ਹੁੰਦੇ। ਉਹ ਵਿਚਾਰੇ ਸਵੇਰ ਤੋਂ ਸ਼ਾਮ ਤੱਕ ਖਾਲੀ ਹੀ ਵਾਪਸ ਮੁੜ ਜਾਂਦੇ ਨੇ ਤੇ ਸਰਕਾਰੀ ਕੰਮ ਦੀ ਕਾਰਗੁਜ਼ਾਰੀ ਉੱਥੋਂ ਦੀ ਉੱਥੋਂ ਹੀ ਖੜ੍ਹੀ ਰਹਿੰਦੀ ਹੈ। ਇਨ ਬਿਟਵੀਨ ਜਿਹੜੇ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੇ, ਉਹਨਾਂ ਨੇ ਪੰਜਾਬ ਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਉਹ ਦਫ਼ਤਰ ਵਿੱਚ ਉਚੇਚੇ ਤੌਰ ਤੇ ਬੈਠਣ ਦੀ ਕਿਰਪਾਲਤਾ ਕਰਨ ਤਾਂ ਕਿ ਆਉਣ ਵਾਲੇ ਬੰਦਿਆਂ ਨੂੰ ਉਹਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਅੱਜ ਅਸੀਂ ਵੀ ਇਸੇ ਸੰਬੰਧ ਵਿੱਚ ਮੋਗੇ ਦੀ ਕਿਸੇ ਸਮੱਸਿਆ ਦੇ ਮੁਤੱਲਕ ਮੈਨੂੰ ਮਲੋਟ ਤੋਂ ਆਈਜੀ ਸਾਹਿਬ ਸਰਦਾਰ ਗੁਰਸ਼ਰਨ ਸਿੰਘ ਸੰਧੂ ਫਰੀਦਕੋਟ ਮੈਨੂੰ ਆਉਣ ਦਾ ਮੌਕਾ ਮਿਲਿਆ। ਅੱਜ ਛੁੱਟੀ ਦਾ ਦਿਨ ਹੈ ਤੇ ਹੋ ਸਕਦਾ ਸਾਰੇ ਪੰਜਾਬ ਦੇ ਵਿੱਚ ਬਾਕੀ ਕੋਈ ਅਫਸਰ ਸਾਹਿਬਾਨ ਨਾ ਵੀ ਅਵੇਲੇਬਲ ਹੋਣ, ਪਰ ਆਈਜੀ ਸਾਹਿਬ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਆਈਜੀ ਸਾਹਿਬ ਦਾ ਦਫ਼ਤਰ ਨਿਰੰਤਰ ਚੱਲ ਰਿਹਾ ਹੈ ਤੇ ਇੱਥੇ ਲੋਕ ਆ ਕੇ ਮਿਲ ਰਹੇ ਨੇ ਤੇ ਮੈਂ ਬਹੁਤ ਉਮੀਦ ਕਰਦਾ ਕਿ ਇਸੇ ਤਰ੍ਹਾਂ ਅਧਿਕਾਰੀ ਸਾਹਿਬਾਨਾਂ ਦੇ ਦਫ਼ਤਰ ਵਿੱਚ ਬੈਠਣ ਦੇ ਨਾਲ ਆਮ ਲੋਕਾਂ ਨੂੰ ਇਨਸਾਫ ਮਿਲਣ 'ਚ ਬੜੀ ਵੱਡੀ ਸਹੂਲਤ ਹੋਏਗੀ। ਤੇ ਨਾ ਮਿਲਦੇ ਤੇ ਸਾਡਾ ਕੰਮ ਜਿਉਂ ਦਾ ਤਿਉਂ ਪੈਂਡਿੰਗ ਰਹਿ ਜਾਂਦਾ ਸੀ, ਸਾਨੂੰ ਜਾਂ ਕੱਲ੍ਹ ਆਉਣਾ ਪੈਂਦਾ ਜਾਂ ਕੋਈ ਦੋ ਕਿਸੇ ਦਿਨ ਫਿਰ ਟਾਈਮ ਲੈ ਕੇ ਆਉਣਾ ਪੈਂਦਾ। ਇਹਨਾਂ ਦੇ ਬੈਠਣ ਦੇ ਨਾਲ, ਅਧਿਕਾਰੀ ਸਾਹਿਬਾਨਾਂ ਦੇ ਬੈਠਣ ਦੇ ਨਾਲ ਆਮ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋਵੇਗਾ ਤੇ ਮੈਂ ਸਮਝਦਾ ਕਿ ਛੋਟੇ ਪੱਧਰ ਤੇ ਇਨਸਾਫ ਮਿਲਣ ਦੀ ਬਹੁਤ ਤਵੱਕੋ ਪਰਪੱਕ ਕਾਇਮ ਹੋ ਜਾਏਗੀ।